ਸਾਹਿਬਜ਼ਾਦਾ ਜੁਝਾਰ ਸਿੰਘ ਕਲਗੀਆਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਲੈ ਕੇ ਆਗਿਆ ਬੈਰੀ ਦੇ ਨਾਲ ਦੋ ਹੱਥ ਕਰਦੇ ਹੋਏ ਮੈਦਾਨੇ ਜੰਗ ਵਿੱਚ ਸ਼ਹੀਦੀ ਜਾਮ ਪੀ ਗਏ। ਸਿੰਘ ਸ਼ਹੀਦ ਹੋ ਗਏ ਤੇ ਉਧਰ ਕਲਗੀਆਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਮੈਦਾਨੇ ਜੰਗ ਵਿੱਚ ਜਾਣ ਵਾਸਤੇ ਤਿਆਰ ਹੋਏ। ਸ਼ਾਇਰ ਨੇ ਲਿਖਿਆ, ਕਹਿੰਦਾ ਹੌਲੀ ਹੌਲੀ ਸਰਕਾਰ ਨੇ ਗੜ੍ਹੀ ਵਿੱਚੋਂ ਦੇ ਕੇ ਥਾਪੜਾ ਸਿੰਘ ਸਰਦਾਰ ਤੋਰੇ, ਵਿਹਲਾ ਹੋ ਗਿਆ ਜੱਥਾ ਜਾਂ ਜਥੇ ਵਿੱਚੋਂ ਇੱਕ ਇੱਕ ਕਰਕੇ ਜਥੇਦਾਰ ਤੋਰੇ। ਅਰਦਲ ਵਿੱਚ ਬਸ ਪੰਜ ਕੁ ਸਿੰਘ ਰਹਿ ਗਏ, ਬਾਕੀ ਚੋਣਵੇਂ ਸਾਹ ਸਲਾਰ ਤੋਰੇ। ਪੈ ਗਈ ਸਿੰਘਾਂ ਨੂੰ ਸੋਚ ਜਾਂ ਸਤਿਗੁਰੂ ਨੇ ਵਾਰੀ ਨਾਲ ਅਜੀਤ ਜੁਝਾਰ ਤੋਰੇ। ਵਾਰੀ ਨਾਲ ਸਤਿਗੁਰਾਂ ਨੇ ਦੋਨੇ ਸਾਹਿਬਜ਼ਾਦੇ ਤੋਰ ਤੇ ਸ਼ਹੀਦ ਹੋ ਗਏ। ਤੇ ਸਤਿਗੁਰੂ ਆਪ ਮੈਦਾਨੇ ਜੰਗ ਵਿੱਚ ਜਾ ਕੇ ਬੈਰੀ ਨਾਲ ਦੋ ਹੱਥ ਕਰਨ ਵਾਸਤੇ ਤਿਆਰ ਹੋਏ ਆ, ਸ਼ਹੀਦੀ ਜਾਮ ਪੀਣ ਵਾਸਤੇ ਬਜ਼ਿੱਦ ਹੈ। ਪਰ ਸਿੰਘਾਂ ਨੇ ਬੇਨਤੀ ਕੀਤੀ ਹੈ, ਸਤਿਗੁਰੂ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਵੋ, ਜੇਕਰ ਆਪ ਇੱਥੋਂ ਬਚ ਕੇ ਨਿਕਲ ਜਾਓਗੇ ਤੇ ਸਾਡੇ ਵਰਗੇ ਸੈਂਕੜੇ ਹਜ਼ਾਰਾਂ ਸਿੰਘ ਤੁਸੀਂ ਤਿਆਰ ਕਰ ਲਓਗੇ। ਸਤਿਗੁਰੂ ਤੁਹਾਡੀ ਬੜੀ ਜ਼ਰੂਰਤ ਹੈ। ਪਰ ਸਤਿਗੁਰੂ ਇੱਥੋਂ ਜਾਣ ਵਾਸਤੇ ਤਿਆਰ ਨਹੀਂ। ਸ਼ਾਇਰ ਨੇ ਲਿਖਿਆ, ਕਹਿੰਦਾ ਸਿੱਖ ਨਾਲ ਜਗਲੰਬ ਦੇ ਬੋਲ ਉੱਠੇ, ਹੁਣ ਕੁਝ ਸੁਣਨ ਸੁਣਾਉਣ ਦੀ ਆਗਿਆ ਨਹੀਂ। ਗੋਬਿੰਦ ਸਿੰਘ ਪੰਥ ਤੈਨੂੰ ਹੁਕਮ ਕਰਦਾ, ਇੱਥੇ ਘੜੀ ਲੰਘਾਉਣ ਦੀ ਆਗਿਆ ਨਹੀਂ। ਤੂੰ ਹੈ ਗੁਰੂ ਖਾਲਸੇ ਦਾ ਤੇ ਗੁਰੂ ਤੇਰਾ, ਉਹਦਾ ਹੁਕਮ ਪਲਟਾਣ ਦੀ ਆਗਿਆ ਨਹੀਂ। ਤੇਰੀ ਜਾਨ ਅਮਾਨਤ ਹੈ ਖਾਲਸੇ ਦੀ, ਉਹਨੂੰ ਕਿਤੇ ਗਵਾਉਣ ਦੀ ਆਗਿਆ ਨਹੀਂ। ਕਹਿੰਦੇ ਛੇਤੀ ਉੱਠੋ ਤੇ ਕਲਗੀਆਂ ਜਿਗੇ ਲਾਹੋ, ਦੂਰ ਵੈਰੀਆਂ ਦੀ ਨਜ਼ਰ ਤੋਂ ਹਟ ਜਾਵੋ, ਬੇੜਾ ਪਾ ਕੇ ਫੌਜ ਤਿਆਰ ਕਰਕੇ ਫਿਰ ਵੈਰੀਆਂ ਦੇ ਨਾਲ ਡਟ ਜਾਵੋ। ਉਧਰ ਪੰਜ ਸਿੰਘਾਂ ਦਾ ਸਤਿਗੁਰਾਂ ਨੇ ਹੁਕਮ ਮੰਨਿਆ ਤੇ ਸਤਿਗੁਰੂ ਕਹਿਣ ਲੱਗੇ, ਠੀਕ ਹੈ, ਮੈਂ ਇੱਥੋਂ ਜਾਣਾ ਨਹੀਂ ਚਾਹੁੰਦਾ, ਪਰ ਖਾਲਸਾ ਪੰਥ ਪੰਜ ਸਿੰਘਾਂ ਦਾ ਹੁਕਮ ਆ ਜਿਹੜਾ ਉਹ ਮੈਂ ਟਾਲ ਨਹੀਂ ਸਕਦਾ। ਸਤਿਗੁਰੂ ਕਹਿੰਦੇ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਚਾ ਕੇ ਚੱਲਿਆ ਹਾਂ। ਲੋਕੀ ਕਹਿਣਗੇ, ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਚੱਲਿਆ ਹਾਂ। ਇਹਨਾਂ ਮਿਹਣਿਆਂ ਤੋਂ ਮੈਨੂੰ ਮਾਣ ਮਿਲਦਾ ਕਿ ਮੈਂ ਜਾਨ ਬਚਾ ਕੇ ਚੱਲਿਆ ਹਾਂ। ਇਹ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਂਗਾ ਕਿ ਮੈਂ ਪੁੱਤ ਮਰਵਾ ਕੇ ਚੱਲਿਆ ਹਾਂ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਲੱਖ ਵਾਰੀ ਭਾਵੇਂ ਜੱਗ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਪੰਜ ਸਿੰਘਾਂ ਦਾ ਹੁਕਮ ਮੰਨ ਕੇ ਚਮਕੌਰ ਦੀ ਕੱਚੀ ਗੜ੍ਹੀ ਵਿੱਚੋਂ ਮਾਰ ਕੇ ਤਾੜੀ ਛੱਡ ਕੇ ਜੈਕਾਰੇ ਇਉਂ ਤੁਰ ਪਏ ਹੋਏ।
ਵੱਡੇ ਪੁੱਤਰਾਂ ਨੂੰ ਕੌਮ ਉੱਤੋਂ ਵਾਰਦਾ, ਵੱਡੇ ਪੁੱਤਰਾਂ ਨੂੰ ਕੌਮ ਉੱਤੋਂ ਵਾਰਦਾ, ਪਿਤਾ ਦਸ਼ਮੇਸ਼ ਚੱਲਿਆ। ਵੱਡੇ ਪੁੱਤਰਾਂ ਨੂੰ ਕੌਮ ਉੱਤੋਂ ਵਾਰਦਾ, ਪਿਤਾ ਦਸ਼ਮੇਸ਼ ਚੱਲਿਆ, ਪਿਤਾ ਦਸ਼ਮੇਸ਼ ਚੱਲਿਆ।
ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਸੁੱਚਾ ਸਿੰਘ ਜੀ, ਉਹਨਾਂ ਵੱਲੋਂ 200 ਰੁਪਏ ਢਾਡੀ ਜਥੇ ਨੂੰ ਸਪੈਸ਼ਲ ਇਨਾਮ ਆਇਆ। ਹਰੀ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਵੱਲੋਂ 100 ਰੁਪਏ ਆਇਆ। ਹੋਰ ਵੀਰਾਂ ਵੱਲੋਂ ਬੇਅੰਤ ਮਾਇਆ ਪਹੁੰਚੀ ਹੈ, ਧੰਨਵਾਦੀ ਹਾਂ। ਇੱਕ ਸ਼ਾਇਰ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ, ਕਹਿੰਦਾ ਕਾਫ ਕਾਰਖਾਨਾ ਜਿੱਥੇ ਇੰਜਣਾਂ ਦਾ ਕੂ ਕੂ ਨਾ ਹੋਵੇ ਤਾਂ ਕੀ ਹੋਵੇ, ਜਿੱਥੇ ਲੱਗੀ ਅੰਗਰੇਜ਼ ਦੀ ਹੋਏ ਮਹਿਫਲ 1 2 ਨਾ ਹੋਵੇ ਤਾਂ ਕੀ ਹੋਵੇ, ਜਿੱਥੇ ਵਹਿਣ ਫਕੀਰ ਤੇ ਜਗਣ ਦੀਵੇ ਅੱਲਾ ਹੂ ਨਾ ਹੋਵੇ ਤਾਂ ਕੀ ਹੋਵੇ, ਉਹ ਜਿੱਥੇ ਹੱਕ ਨਾ ਮਿਲੇ ਹੱਕੀਆਂ ਨੂੰ ਫਿਰ ਠਾਹ ਠੂਹ ਨਾ ਹੋਵੇ ਤਾਂ ਕੀ ਹੋਵੇ।
ਸਰਸਾ ਦੇ ਕੰਢੇ ਜਦੋਂ ਪੈ ਗਿਆ ਵਿਛੋੜਾ ਸੀ, ਗੜ੍ਹੀ ਚਮਕੌਰ ਆਇਆ ਪੁੱਤਰਾਂ ਦਾ ਜੋੜਾ ਸੀ। ਸਰਸਾ ਦੇ ਕੰਢੇ ਜਦੋਂ ਪੈ ਗਿਆ ਵਿਛੋੜਾ ਸੀ, ਗੜ੍ਹੀ ਚਮਕੌਰ ਆਇਆ ਪੁੱਤਰਾਂ ਦਾ ਜੋੜਾ ਸੀ।
ਪਿੱਛੇ ਆਵੇ ਵੈਰੀ ਗਲ ਠਾਠਾਂ ਮਾਰਦਾ, ਫੜੋ ਫੜੋ ਉੱਚੀ ਉੱਚੀ ਲਲਕਾਰਦਾ, ਤੇ ਪਿਤਾ ਦਸ਼ਮੇਸ਼ ਚੱਲਿਆ।
ਵੱਡੇ ਪੁੱਤਰਾਂ ਨੂੰ ਕੌਮ ਉੱਤੋਂ ਵਾਰਦਾ, ਪਿਤਾ ਦਸ਼ਮੇਸ਼ ਚੱਲਿਆ, ਪਿਤਾ ਦਸ਼ਮੇਸ਼ ਚੱਲਿਆ। ਹੋ ਗਿਆ ਸ਼ਹੀਦ ਜਦੋਂ ਜੀਤ ਤੇ ਜੁਝਾਰ ਸੀ, ਥੋੜ੍ਹੇ ਜਿਹੇ ਸਿੰਘ ਰਹਿ ਗਏ ਗੜ੍ਹੀ ਵਿਚਕਾਰ ਸੀ। ਹੋ ਗਿਆ ਸ਼ਹੀਦ ਜਦੋਂ ਜੀਤ ਤੇ ਜੁਝਾਰ ਸੀ, ਥੋੜ੍ਹੇ ਜਿਹੇ ਸਿੰਘ ਰਹਿ ਗਏ ਗੜ੍ਹੀ ਵਿਚਕਾਰ ਸੀ।
ਜੋਸ਼ ਝੱਲਿਆ ਨਾ ਜਾਵੇ ਸਰਕਾਰ ਦਾ, ਝੱਲਿਆ ਨਾ ਜਾਵੇ ਸਰਕਾਰ ਦਾ। ਤੀਰ ਵੈਰੀਆਂ ਦੀ ਹਿੱਕ ਵਿੱਚ ਮਾਰਦਾ ਤੇ ਪਿਤਾ ਦਸ਼ਮੇਸ਼ ਚੱਲਿਆ।
ਵੱਡੇ ਪੁੱਤਰਾਂ ਨੂੰ ਕੌਮ ਉੱਤੋਂ ਵਾਰਦਾ, ਪਿਤਾ ਦਸ਼ਮੇਸ਼ ਚੱਲਿਆ, ਪਿਤਾ ਦਸ਼ਮੇਸ਼ ਚੱਲਿਆ।
ਕਰਨਵੀਰ ਸਿੰਘ ਜੀ ਚੌਹਾਨ ਕੇ, ਉਹਨਾਂ ਵੱਲੋਂ 100 ਰੁਪਏ ਢਾਡੀ ਜਥੇ ਨੂੰ ਸਪੈਸ਼ਲ ਇਨਾਮ ਆਇਆ। ਮੇਜਰ ਸਿੰਘ ਜੀ ਕਲੇਰ, ਉਹਨਾਂ ਵੱਲੋਂ 50 ਰੁਪਏ ਆਏ ਆ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਸ਼ੇਰ ਸਿੰਘ ਜੀ, ਉਹਨਾਂ ਵੱਲੋਂ 200 ਰੁਪਏ ਢਾਡੀ ਜਥੇ ਨੂੰ ਸਪੈਸ਼ਲ ਇਨਾਮ। ਹੋਰ ਸੰਗਤਾਂ ਵੱਲੋਂ ਬੇਅੰਤ ਮਾਇਆ ਪਹੁੰਚੀ ਹੈ, ਧੰਨਵਾਦੀ ਹਾਂ। ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਅਸੀਂ ਅਣਖ ਇੱਜ਼ਤ ਤੇ ਧੌਣ ਉੱਚੀ ਕਰਕੇ ਹਮੇਸ਼ਾ ਜਿਉਂਦੇ ਹਾਂ। ਕਹਿੰਦਾ ਬੇਅਣਖਿਆਂ ਦਾ ਜੱਗ ਤੇ ਕੀ ਜਿਉਣਾ, ਜਿਹਦੀ ਹਰ ਕੋਈ ਅਣਖ ਵੰਗਾਰਦਾ ਏ। ਲੋਕੀ ਪੂਜਦੇ ਨੇ ਸਦਾ ਉਹਨਾਂ ਯੋਧਿਆਂ ਨੂੰ ਜੋ ਮੱਖਣ ਕੌਮ ਲਈ ਜ਼ਿੰਦਗੀ ਵਾਰਦਾ ਏ।
ਸੰਗਤ ਸਿਆਂ ਦੇ ਸਿਰ ਕਲਗੀ ਸਜਾ ਕੇ ਤੇ ਤੁਰ ਪਿਆ ਹੁਕਮ ਆਪ ਪੰਥ ਵਾਲਾ ਪਾ ਕੇ ਤੇ। ਸੰਗਤ ਸਿਆਂ ਦੇ ਸਿਰ ਕਲਗੀ ਸਜਾ ਕੇ ਤੇ ਤੁਰ ਪਿਆ ਹੁਕਮ ਆਪ ਪੰਥ ਵਾਲਾ ਪਾ ਕੇ ਤੇ।
ਉੱਚੀ ਸੱਟ ਕੇ ਜੈਕਾਰਾ ਤਾੜੀ, ਜੈਕਾਰਾ ਤਾੜੀ ਮਾਰਦਾ, ਜਿਸ ਝੱਲੇ ਜਾਵੇ ਤੇ ਪਿਤਾ ਦਸ਼ਮੇਸ਼ ਚੱਲਿਆ। ਵੱਡੇ ਪੁੱਤਰਾਂ ਨੂੰ ਕੌਮ ਉੱਤੋਂ ਵਾਰਦਾ, ਪਿਤਾ ਦਸ਼ਮੇਸ਼ ਚੱਲਿਆ, ਪਿਤਾ ਦਸ਼ਮੇਸ਼ ਚੱਲਿਆ।
ਦਇਆ ਸਿੰਘ ਬੈਠ ਗਿਆ ਜੁਝਾਰ ਨੂੰ ਉਠਾ ਕੇ ਸੀ, ਲੰਘ ਗਿਆ ਅਜੀਤ ਕੋਲ ਮੁਖ ਨੂੰ ਭਮਾ ਕੇ ਸੀ। ਦਇਆ ਸਿੰਘ ਬੈਠ ਗਿਆ ਜੁਝਾਰ ਨੂੰ ਉਠਾ ਕੇ ਸੀ, ਲੰਘ ਗਿਆ ਅਜੀਤ ਕੋਲ ਮੁਖ ਨੂੰ ਭਮਾ ਕੇ ਸੀ।
ਹਾਂ ਦਾ ਨਾਰਾ ਵੀ ਨਹੀਂ ਪੁੱਤਰਾਂ ਨੂੰ ਮਾਰਦਾ, ਨਾਰਾ ਵੀ ਨਹੀਂ ਪੁੱਤਰਾਂ ਲਈ ਮਾਰਦਾ। ਲੱਖ ਸ਼ੁਕਰ ਹੈ ਆਖੇ ਕਰਤਾਰ ਦਾ ਤੇ ਪਿਤਾ ਦਸ਼ਮੇਸ਼ ਚੱਲਿਆ।
ਵੱਡੇ ਪੁੱਤਰਾਂ ਨੂੰ ਕੌਮ ਉੱਤੋਂ ਵਾਰਦਾ, ਪਿਤਾ ਦਸ਼ਮੇਸ਼ ਚੱਲਿਆ, ਪਿਤਾ ਦਸ਼ਮੇਸ਼ ਚੱਲਿਆ।
ਪੁੱਤਰਾਂ ਦੀ ਲਾਸ਼ ਉੱਤੇ ਕਫਨ ਵੀ ਪਾਇਆ ਨੀ, ਇੱਕ ਵੀ ਹੰਝੂ ਸਿੱਧੂ ਮੱਖਣਾ ਵਹਾਇਆ ਨੀ। ਪੁੱਤਰਾਂ ਦੀ ਲਾਸ਼ ਉੱਤੇ ਕਫਨ ਵੀ ਪਾਇਆ ਨੀ, ਇੱਕ ਵੀ ਹੰਝੂ ਸਿੱਧੂ ਮੱਖਣਾ ਵਹਾਇਆ ਨੀ।
ਜੀ ਇੱਕ ਵੀ ਨੀ ਨਾਲ ਪਰਿਵਾਰ ਦਾ, ਇੱਕ ਵੀ ਨੀ ਨਾਲ ਪਰਿਵਾਰ ਦਾ, ਲੱਖ ਸ਼ੁਕਰ ਹੈ ਆਖੇ ਕਰਤਾਰ ਦਾ। ਤੇ ਪਿਤਾ ਦਸ਼ਮੇਸ਼ ਚੱਲਿਆ, ਵੱਡੇ ਪੁੱਤਰਾਂ ਨੂੰ ਕੌਮ ਉੱਤੋਂ ਵਾਰਦਾ।
ਪਿਤਾ ਦਸ਼ਮੇਸ਼ ਚੱਲਿਆ, ਪਿਤਾ ਦਸ਼ਮੇਸ਼ ਚੱਲਿਆ, ਪਿਤਾ ਦਸ਼ਮੇਸ਼ ਚੱਲਿਆ। ਹੋ ਹੋ।
ਇੱਧਰ ਸਰ।